ਮੈਂ ਤੁਹਾਡੇ ਨਾਲ ਅੱਜ ਗੱਲ ਗੱਲ ਕਰਨ ਲੱਗਿਆ, ਨੁਕਤਾ ਸਾਂਝਾ ਕਰਨ ਲੱਗਿਆ। ਕਈ ਵਾਰ ਨਾ ਸਾਡੀ ਬੰਦਿਆਂ ਦੀ ਨਾੜ ਜਾਂ ਜਨਾਨੀਆਂ ਦੀ ਇੱਥੋਂ ਨਾੜ ਚੜ ਜਾਂਦੀ ਹੈ। ਖਾਸ ਕਰਕੇ ਜਿਹੜੇ ਦੁਕਾਨਦਾਰ ਭਰਾ ਨੇ, ਜੋ ਤੜਕਿਓਂ ਜਾਂਦੇ ਨੇ ਉੱਠ ਕੇ, ਤਕਰੀਬਨ ਖਾਲੀ ਪੇਟ ਹੁੰਦਾ ਹੈ, ਜਾਂ ਕੋਈ ਨੌਕਰ ਹੈ, ਮੁਲਾਜ਼ਮ ਹੈ, ਉਹ ਸ਼ਟਰ ਨੂੰ ਹੱਥ ਪਾਉਂਦਾ ਹੈ, ਜਦੋਂ ਇਹ ਐਂ ਝਟਕਾ ਮਾਰਦਾ, ਉਹ ਕਹਿੰਦਾ, ਓਏ ਹੋਏ ਹੋਏ, ਨਾੜ ਚੜ ਗਈ ਉਹ ਮੇਰੀ ਤਾਂ, ਐਂ ਹੋ ਜਾਂਦਾ ਹੈ। ਜਨਾਨੀਆਂ ਨੂੰ ਵੀ ਆਦਤ ਹੁੰਦੀ ਹੈ। ਜਨਾਨੀਆਂ ਕੀ ਕਈ ਵਾਰੀ ਕੀ ਕਰਦੀਆਂ ਨੇ, ਆਹ ਕੱਪੜੇ ਸਿਉਣ ਵਾਲੀ ਮਸ਼ੀਨ ਪਈ ਹੈ, ਇਹ ਚੱਕੀ, ਕਹਿੰਦੀ ਇਹ ਆਹ ਕੀ ਹੋ ਗਿਆ ਨਹੀਂ ਮੇਰੇ ਜਮੀ ਮੇਰੇ ਤਾਂ ਜਾਨ ਹੀ ਨਿਕਲ ਗਈ, ਇਸ ਤਰ੍ਹਾਂ ਹੋ ਜਾਂਦਾ ਹੈ। ਕਣਕ ਵਾਲਾ ਢੋਲ ਛੋਟਾ, ਆਟੇ ਵਾਲਾ ਢੋਲ ਜਾਂ ਅਹ, ਘਰੇ ਸਿਲੰਡਰ ਚੱਕ ਕੇ ਘੜੀਸਦੀਆਂ ਨੇ, ਇਹ ਨਾਲ ਦੀ ਨਾਲ ਇੱਥੋਂ ਨਾੜ ਚੜ ਜਾਂਦੀ ਹੈ। ਇਹਦਾ ਇਲਾਜ ਕੀ ਹੈ? ਇਹਦਾ ਤਰੀਕਾ ਕੀ ਹੈ? ਇਲਾਜ ਨਹੀਂ, ਤਰੀਕਾ ਕੀ ਹੈ? ਸਭ ਤੋਂ ਵਧੀਆ ਤਰੀਕਾ ਤੁਹਾਨੂੰ ਸਮ- ਚੀਜ਼ ਨੂੰ ਚੱਕਣਾ ਦੱਸਦਾ ਵੀ ਹਮੇਸ਼ਾ ਸ਼ਟਰ ਚੱਕਣਾ ਹੈ, ਐ ਨਹੀਂ ਚੱਕਣਾ। ਇੱਥੇ ਜ਼ੋਰ ਨਹੀਂ ਪੈਂਦਾ, ਫਿਰ ਇੱਥੇ ਜ਼ੋਰ ਪੈਂਦਾ ਹੈ। ਆਪਾਂ ਨੇ ਇਹਨੂੰ ਇਹ ਐਂ ਕਰਨਾ, ਐਸ ਐਂਗਲ ਤੇ ਸ਼ਟਰ ਚੱਕਣਾ, ਐਸ ਐਂਗਲ ਤੇ ਹੀ ਸਿਲੰਡਰ ਚੱਕਣਾ, ਐਸ ਐਂਗਲ ਤੇ ਹੀ ਆਟੇ ਵਾਲਾ ਢੋਲ ਚੱਕਣਾ। ਫਿਰ ਤੁਹਾਡਾ ਜ਼ੋਰ ਇੱਥੇ ਤੇ ਇੱਥੇ ਪਊਗਾ, ਤੁਹਾਡੀ ਕਮਰ ਨੂੰ ਪ੍ਰੋਬਲਮ ਨਹੀਂ ਆਊਗੀ। ਜਿਵੇਂ ਹੁਣ ਮਸ਼ੀਨ ਚੱਕ ਰਿਹਾ ਮੈਂ, ਐਸ ਐਂਗਲ ਤੇ ਮਸ਼ੀਨ ਚੱਕ ਰਿਹਾ, ਦੇਖੋ ਲੱਤਾਂ ਮੋੜ ਕੇ ਇਹ ਐਂ ਚੱਕ ਲਾ ਲੈ, ਕੁਛ ਨਹੀਂ ਹੋਇਆ। ਇਹ ਮੇਰਾ ਤਰੀਕਾ ਸੀ ਵਜਨ ਚੱਕਣ ਦਾ। ਇਸ ਵੀਡੀਓ ਨੂੰ ਸ਼ੇਅਰ ਕਰੋ। ਸਤਿ ਸ੍ਰੀ ਅਕਾਲ, ਧੰਨਵਾਦ।